ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਪੱਟੀ। ਤੇ ਮੇਰੇ ਅੱਗੇ ਵੀਡੀਓ ਬਣਾਈ ਹੈ ਜੀ ਆਪਾਂ, ਚਾਰ ਪੰਜ ਸੇਲ ਹੈ ਜੀ ਵੀਰਾਂ ਕੋਲ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਠੀਕ ਠਾਕ ਵੀਰੇ, ਤੁਸੀਂ ਸੁਣਾਓ?
ਕਿਵੇਂ ਚੱਲਦਾ ਕੰਮ ਜੀ?
ਵਧੀਆ ਚੱਲੀ ਜਾਂਦਾ ਵੀਰੇ।
ਚਲੋ, ਵੇਖਿਆ ਮਾਲ ਉਹਦੇ ਨਾਲ?
ਹਾਂਜੀ, ਉਧਰ ਵਾਲਾ ਵੇਖਿਆ, ਉਸ ਤੋਂ ਬਾਅਦ ਕਾਫੀ ਮਾਲ ਚਲੇ ਗਿਆ। ਆ ਵੀ ਫੋਨ ਤੇ ਆਉਣ ਡਏ ਹੈ ਸਵੇਰ ਦੇ, ਤੇ ਮੈਨੂੰ ਇਹ ਮੈਂ ਚੱਲ ਪਾ ਲਈਏ ਫਿਰ।
ਠੀਕ ਹੈ। ਚਲੋ ਚਲੋ, ਨਾ ਨਾ ਨਾ, ਕੋਈ ਨਹੀਂ, ਆ ਜਾਓ ਇੱਧਰ, ਆ ਜਾਓ ਫਿਰ ਇੱਕ ਨੰਬਰ ਤੇ।
ਹਾਂਜੀ
ਸੂਈ ਹੈ ਜੀ?
ਹਾਂਜੀ, ਇਹ ਸੂਈ ਵੀਰੇ, ਸੂਆ ਪਹਿਲਾ ਜੇ, ਤੇ 12 ਤਰੀਕ ਦੀ ਸੂਈ ਆ, ਤੇ ਇਹਦਾ ਆਪਣਾ ਬੱਚਾ ਮਰ ਗਿਆ ਤੇ ਆਪਣੇ ਕੋਲ ਵੀਡੀਓ ਹੈਗੀ ਬਕਾਇਦਾ, ਨਾਲ ਤਰੀਕ ਬੋਲ ਕੇ ਵਿੱਚ ਬਣਾਈ ਆ।
ਅੱਛਾ ਅੱਛਾ, ਬੱਚਾ ਮਰ ਚੁੱਕਾ। ਠੀਕ ਹੈ ਠੀਕ ਹੈ।
ਹਾਂਜੀ, ਨਾ ਨਾ, ਤਿੰਨ ਵਾਰਾਂ ਚੋਲੋ, ਚਾਰ ਵਾਰਾਂ ਚੋਲੋ, ਥਾਪੀ ਮਾਰ ਕੇ ਪਹਾੜੇ ਤੇ।
ਟੀਕਾ ਟੂਕਾ ਲੈਂਦੀ ਕਿ ਨਹੀਂ? ਖੋਲੋ ਫਿਰ।
ਟੀਕੇ ਦੀ ਲੋੜ ਨਹੀਂ, ਭਾਵੇਂ ਦੂਜੇ ਘਰ ਦੀ ਵੀ ਗਰੰਟੀ ਹੋਊ ਵੀ ਟੀਕਾ ਨਹੀਂ ਦਊਗੀ, ਇੰਨੀ ਠੰਡੀ।
ਲਓ ਜੀ, ਬਸ ਠੀਕ ਹੈ।
ਹਾਂਜੀ, ਉਹ ਭੂਸ਼ੀ ਜੀ ਬਣਾਈ ਤੇ ਭੂਸ਼ੀ ਉਹ ਕੁੱਤਾ ਚੁੱਕ ਕੇ ਲੈ ਗਿਆ ਤਾਂ ਕਰਕੇ।
ਅੱਛਾ, ਲਓ ਜੀ, ਦੇਖੋ ਕਰਾਂ ਦੀ ਸੋਹਣੀ ਝੋਟੀ ਆ, ਕਾਲੀ ਸ਼ਾਹ ਝੋਟੀ ਨਾਲ।
ਤੇ ਦੁੱਧ 10 ਲੀਟਰ ਹੈ।
ਆਹ ਦੇਖੋ, ਸਵਾਦ ਬਿਲਕੁਲ ਵਧੀਆ ਜੀ।
ਮੈਂ ਨਾ ਵੀਰਾ ਮੋਗੇ ਵਰਗੀ ਤਾਂ।
ਬਸ ਠੀਕ ਆ, ਠੀਕ ਆ, ਆ ਜਾਓ ਆ ਜਾਓ। ਬੱਚਾ ਮਰ ਕੀ ਆ ਗਿਆ ਜੀ?
ਇਹਦੇ ਵੀਰੇ ਬੱਚਾ ਮਰ ਗਿਆ, ਕੱਟਾ ਸੀ।
ਅੱਛਾ, ਮਰ ਚੁੱਕਿਆ।
ਹਾਂਜੀ, ਤੇ ਭੂਸ਼ੀ ਬਣਾਈ ਤੇ ਭੂਸ਼ੀ ਤੋਂ ਕੁੱਤਾ ਚੁੱਕ ਕੇ ਲੈ ਗਿਆ। ਦੁੱਧ 10 ਲੀਟਰ ਆ, ਤਿੰਨ ਵਾਰਾਂ ਚੋਲੋ, ਚਾਰ ਵਾਰਾਂ ਚੋਲੋ ਪਹਾੜੇ ਤੇ ਬਸ।
ਬੋਲੋ ਜੀ ਫਿਰ। ਬਿਲਕੁਲ
85 ਦੇ ਦਈਏ ਪੂਰੇ ਦੀ, ਉਤਰਾ ਲਈ ਤੇ ਮਹਿੰਗੀ।
ਕਰ ਦੋ ਹਰਮਾਨ, ਇੱਕੋ ਹੀ ਗੱਲ ਆ।
ਪੂਰੇ 80 ਦੇ ਦਾਂਗੇ, 1000 ਛੱਡ ਦਾਂਗੇ।
80,000 ਦੇ।
ਹਾਂ, ਭਾਵੇਂ ਚਾਰ ਅਗਲੇ ਘਰ ਵੀ ਗਰੰਟੀ ਹੋਊਗੀ, ਟੀਕਾ ਨਹੀਂ ਲਊਗੀ।
ਚਲੋ ਆ ਜਾਓ। ਠੀਕ ਠੀਕ ਹੈ।
ਹਾਂਜੀ,
ਇਹ ਸੂਈ ਹੈ ਜੀ?
ਇਹ ਸੂਈ ਆ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਅੱਜ 15 ਕੁ ਦਿਨ ਹੋ ਗਏ ਆ।
ਹਾਂ, 10 ਕਿਲੋ ਦੁੱਧ ਹੈਗਾ।
ਦੁੱਧ 10 ਲੀਟਰ ਹੋਊ।
ਇਹ ਵੀ ਖੋਲੋ।
ਹਾਂਜੀ, ਆਹ ਬੱਚਾ ਇਹਦਾ।
ਲਓ ਜੀ, 10 ਕਿਲੋ ਦੁੱਧ ਆ ਤੇ ਇਹ ਵੀ ਚੈੱਕ ਕਰੋ। ਮਾੜਾ ਸਾਈਡ ਰੱਖਦੀ ਹੈ
ਹਾਂਜੀ ਹਾਂਜੀ, ਰੱਖਦੀ ਪਰ ਧਾਰ ਦਾ ਨਹੀਂ ਫਰਕ, ਉਹ ਗਰੰਟੀ ਹੋਊ ਆਪਣੀ।
ਧਾਰ ਬਰੋਬਰ। ਠੀਕ, ਤੋਰੋ।
ਇਹਦਾ ਬੱਚਾ ਲੈ ਜੀ।
ਲਓ ਜੀ, ਵੇਖੋ ਕਰਾਂ ਦੇ।
ਹਾਂ, ਉੱਥੇ ਬੱਚਾ।
ਬਿਲਕੁਲ। ਬੱਚਾ ਦਾ ਉਹ ਸਾਹਮਣਾ
ਹਾਂਜੀ, ਇਹਦਾ ਬੱਚਾ ਹੁਣ।
ਆ ਬੱਚਾ ਨਾ।
ਹਾਂਜੀ,
ਠੀਕ ਆ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹ 95 ਦੇ ਦਈਏ ਪੂਰੇ ਦੀ,
ਜਾਇਜ਼ ਜੀ ਰੱਖੋ ਕੰਮ।
90 ਤੋਂ 1000 ਘੱਟ।
ਚਲੋ ਠੀਕ ਹੈ,
ਬਾਹਰ ਨਹੀਂ ਲੱਭਦਾ, ਬੜੇ ਧੱਕੇ ਖਾਣ ਦੇ ਡੰਗਰ ਨਹੀਂ ਹੈਗਾ, ਸੂਇਆ ਕਿਤੇ ਨਹੀਂ ਸੱਜਣ ਮਿਲਦਾ।
ਠੀਕ ਹੈ, ਬਿਲਕੁਲ ਬਿਲਕੁਲ।
ਉੱਚੇ ਬੱਚੇ ਦੀਆਂ ਤੁਹਾਨੂੰ ਪਤਾ ਲੋਕ ਦੇਈ ਜਾਂਦੇ ਆ। ਹਾਂਜੀ, ਇਹ ਵੀਰੇ ਕੱਲ ਸੂਈ ਆ।
ਆਹਾ ਜੀ, ਹਾਂ, ਅੱਛਾ,
ਆਹ ਬੱਚਾ ਇਹਦਾ ਆ ਜਾਂਦਾ ਵਾ, ਨਾੜੂ ਦਾ ਬੱਚਾ ਵਾ। ਤੇ ਇਸ ਟਾਈਮ ਚਲੋ ਆਪਾਂ ਰਾਤ ਚੋਈ ਆ ਤੇ ਸਵੇਰੇ ਤੇ ਚਲੋ ਹੁਣ ਆ ਡੱਕੀਆਂ ਵਾ ਇਸ ਟਾਈਮ ਕੋਈ 4 4.5 ਕੱਢਿਆ ਸੀ ਥੱਲੇ ਡੰਗ ਦਾ।
ਹਾਂਜੀ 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 ਹਾਂਜੀ।
ਹਾਂਜੀ, ਸੂਆ ਤੀਜਾ ਜੀ।
ਇਹ ਵੀ ਖੋਲੋ ਜੀ ਫਿਰ। ਤੀਜਾ ਸੂਆ ਜੀ।
ਹਾਂਜੀ ਹਾਂਜੀ,
ਲੋ ਵੀ ਜੀ, ਵੇਖੋ ਕਰਾਂ ਦੇ। ਆਹ ਦੇਖੋ, ਬਸ ਠੀਕ ਆ,
ਇੱਥੇ ਬੱਚਾ ਅੱਗੇ।
ਲੈ ਚਲੋ ਜੀ।
ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਹੈ, ਲੈ ਜਾਓ।
ਹਾਂਜੀ, ਆਹ ਵੇਖੋ ਨਾੜੂ ਦੇ ਗਿੱਲੇ।
ਗਿੱਲੇ ਨਾੜੂ ਹੈ ਜੀ।
ਹਾਂਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਲੈਣ ਦੇਣੇ ਵੀਰ?
ਬਿਲਕੁਲ।
ਲੱਖ ਚ ਹਜ਼ਾਰ ਛੱਡਾਂਗੇ।
ਬਸ।
ਹਾਂਜੀ।
ਇਹਦੂੰ ਥੱਲੇ ਨਹੀਂ।
ਥੋੜ੍ਹ ਬਹੁਤ ਕਰ ਦਾਂਗੇ, ਜ਼ਿਆਦਾ ਨਹੀਂ।
ਠੀਕ ਹੈ।
ਹਾਂਜੀ, ਤਾਜ਼ੀ ਆ, ਬਾਕੀ ਗਰੰਟੀ ਆ, 13-14 ਦਊਗੀ।
ਠੀਕ ਆ।
ਡੇਅਰੀ ਤੋਂ ਮੱਝ ਲਈ ਆਪਾਂ।
ਚਲੋ।
ਹਾਂਜੀ।
ਤੇ ਆਹ ਜੀ?
ਇਹਦਾ ਵੀ ਸੂਆ ਦੂਜਾ ਵਾ।
ਹਾਂਜੀ।
ਇਹਦੇ ਵੀ ਕੱਟਾ ਵਾ ਤੇ ਕੋਈ 15 ਦਾ ਲਾ ਲੇ, 20 ਦਾ ਲਾ ਲੇ।
ਠੀਕ ਆ।
ਇੰਨਾ ਦੁੱਧ 13 ਲੀਟਰ ਹੋਊਗਾ ਔਰ 11 ਕਹਿ ਕੇ ਦਵਾਂਗੇ।
ਖੋਲੋ।
ਉਹ ਵੀ ਰਾਤ ਆਈ ਕਰਕੇ।
ਇਹ ਵੀ ਖੋਲੋ।
ਹਾਂਜੀ।
ਚੁਆ ਚੂ ਬਿਲਕੁਲ ਵਧੀਆ।
ਮੈਂ ਨਾ ਵੀਰ ਨਾ ਮੋਗੇ ਵਾਂਗੂ।
ਠੀਕ, ਇਹ ਵੀ ਦੇਖੋ। ਬਸ ਠੀਕ ਆ। ਇਹਦੇ ਤੋਂ। ਠੀਕ ਹੈ ਜੀ। ਚਲੋ ਆ ਜਾਓ, ਆ ਜਾਓ। ਧਿਆਨ ਨਾਲ, ਧਿਆਨ ਨਾਲ।
ਡਰਦੀ ਕੈਮਰੇ ਤੋਂ ਨਾ।
ਨਵੀਂ ਨਵੀਂ ਆਈ ਨਾ ਤਾਂ ਕਰਕੇ।
ਉਹੀ ਬੱਚਾ ਸਾਈਡ ਤੇ।
ਹਾਂ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
1.20 ਦੀ ਦੇ ਦਈਏ।
ਨਹੀਂ ਜਾ।
ਦਊ 15 ਹੀ ਵੀਰ, ਦੁੱਧ 13 ਹੋਊਗਾ, 15 ਦਊਗੀ। ਸਿਰਫ ਜੀ ਲਾ ਜੇ, ਆਪਾਂ ਤਾਂ ਕਹਿਣ ਡਏ 11 ਵੀ, ਕਿਉਂਕਿ ਕਦੇ ਘਟ ਵੀ ਸਕਦੀ ਆ, ਤਾਂ ਕਰਕੇ।
ਲਾਸਟ ਪੀਸ ਦੱਸ ਦਿਓ ਕਿੰਨੇ ਦਾ, ਇੱਕੋ ਹੀ।
15 ਚੋਂ ਹਜ਼ਾਰ ਛੱਡ ਦਾਂਗੇ।
1.15 ਨੂੰ?
1.15।
ਜ਼ਿਆਦਾ ਹੀ ਕੰਮ।
ਨਹੀਂ ਜ਼ਿਆਦਾ, ਮੰਨੋ ਤੁਸੀਂ। ਜੇ
ਚਲੋ, ਬਾਕੀ ਕਰਦੇ ਮੌਕੇ ਤੇ ਮਾਣ ਤਾਣ।
ਉਹ ਜਿਸ ਤਰ੍ਹਾਂ ਤੁਸੀਂ ਆਖੋ।
ਬਸ ਠੀਕ ਹੈ। ਠੀਕ। ਦੇਖੋ ਜੀ, ਚਾਰ ਪਸ਼ੂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ, ਹਨਾ ਜੀ? ਆ ਜਾਓ, ਆ ਜਾਓ, ਇੱਧਰ ਆ ਜਾਓ।
ਦੋ ਟਾਈਮ ਚਵਾਈ।
ਹਾਂ, ਬਿਲਕੁਲ ਬਾਈ ਜੀ, ਬਿਲਕੁਲ। ਚਲੋ।
ਉਦਣ ਵੀ ਆਏ ਸੀ ਵੀਰ, ਮੱਝਾਂ ਸਾਰੀਆਂ ਚੋ ਲਈਆਂ।
ਠੀਕ ਆ।
ਮਗਰ ਉਹ ਕਹਿੰਦੇ ਅਸੀਂ ਹੋਰ ਲੈਣੀ ਆ।
ਹਾਂ।
ਤੇ ਚਲੋ ਉਹ ਗੱਲ ਵੱਖਰੀ, ਅਗਲੇ ਯਕੀਨ ਤੇ ਲੈ ਪਰ ਇਸ ਤਰ੍ਹਾਂ ਨਾ ਕਰਨ, ਜਿਹਨੇ ਲੈਣੀ ਆ ਸਾਈ ਪਾਵੇ, ਦੋ ਟਾਈਮ ਚੋਵੇ, ਤਿੰਨ ਟਾਈਮ ਤੇ ਉਹ ਨਹੀਂ ਵੀ ਆਪਾਂ ਸਾਈ ਵੀ ਨਹੀਂ ਵੀਰ ਪਵਾਈ।
ਨਹੀਂ, ਨਹੀਂ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਬਿਲਕੁਲ, ਸਹੀ ਗੱਲ ਹੈ ਜੀ। ਹਾਂਜੀ।
ਉਹਨਾਂ ਨੇ ਚੋ ਕੇ ਦੋ ਸਾਰੀਆਂ ਮੱਝਾਂ ਇੱਕ ਵਾਰ ਚੋ ਲਈਆਂ। ਫੇਰ ਆਂਹਦੇ ਨਹੀਂ ਆਪਾਂ ਇਸ ਤਰ੍ਹਾਂ ਨਹੀਂ, ਆਪਾਂ ਹੋਰ ਤਰ੍ਹਾਂ ਦੀ ਝੋਟੀ ਲੈਣੀ।
ਚਲੋ ਕੋਈ ਨਹੀਂ।
ਆਹ ਕੰਮ ਹੈ।
ਬੋਲੋ ਨੰਬਰ।
ਪਿੰਡ ਸਰਹਾਲੀ ਕਲਾਂ, ਤਹਿਸੀਲ ਡਿਸਟ੍ਰਿਕਟ ਤਰਨਤਾਰਨ, 96465 96368।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।